gangster Lawrence Bishnoi, ਜਿਸ ਦੇ ਉੱਤੇ ਕਿ ਸੈਂਕੜੇ ਹੀ ਮਾਮਲੇ ਦਰਜ ਨੇ, ਅੱਜ ਉਹਨਾਂ ਨੂੰ Kotakpoora ਕੋਰਟ ਦੇ ਵਿੱਚੋਂ ਇੱਕ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ gangster Lawrence Bishnoi ਦਾ ਦੋਸਤ Goldy brar, ਜਿਸ ਦੇ ਵੱਲੋਂ WhatsApp ਦੇ ਰਾਹੀਂ ਇੱਕ ਕਾਲ ਕੀਤੀ ਗਈ ਸੀ Kotakpoora ਦੇ ਬਿਜ਼ਨਸਮੈਨ ਨੂੰ ਤੇ ਉਸ ਦੇ ਕੋਲੋਂ ਪੰਜਾਹ ਲੱਖ ਦੀ ਫਿਰੌਤੀ ਮੰਗੀ ਗਈ ਸੀ। ਮਾਮਲਾ ਦੋ ਹਜ਼ਾਰ ਇੱਕੀ ਦੇ ਵਿੱਚ Kotakpoora ਵਿਖੇ ਦਰਜ ਕੀਤਾ ਗਿਆ ਸੀ। ਇਸ WhatsApp ਕਾਲ ਦੇ ਰਾਹੀਂ Goldy brar ਨੇ ਕਿਹਾ ਸੀ ਕਿ ਪੰਜਾਹ ਲੱਖ ਰੁਪਇਆ ਉਹਨਾਂ ਨੂੰ ਦਿੱਤਾ ਜਾਵੇ, ਨਹੀਂ ਤਾਂ ਫਿਰ ਉਸ ਨੂੰ ਜਾਨੋਂ ਮਾਰ ਦਿਆਂਗੇ। ਪਰ ਹੁਣ ਇਸ ਮਾਮਲੇ ਦੇ ਵਿੱਚ ਲਾਰੈਂਸ ਬਿਸ਼ਨੋਈ ਨੂੰ ਬਰੀ ਕਰ ਦਿੱਤਾ ਗਿਆ, ਕਿਉਂਕਿ ਜੋ ਲਾਰੈਂਸ ਬਿਸ਼ਨੋਈ ਦਾ ਵਕੀਲ ਪੇਸ਼ ਹੋਇਆ, ਉਹਨਾਂ ਨੇ ਕਿਹਾ ਕਿ ਕੋਰਟ ਦੇ ਵਿੱਚ ਜੋ ਵੀ ਆਰੋਪ ਲਾਰੈਂਸ ਬਿਸ਼ਨੋਈ ਤੇ ਲੱਗੇ ਸਨ, ਉਹ ਪ੍ਰੂਫ ਨਹੀਂ ਹੋਏ, ਜਿਸ ਕਰਕੇ ਕੋਰਟ ਨੇ ਉਹਨਾਂ ਨੂੰ ਇਸ ਮਾਮਲੇ ਦੇ ਵਿੱਚੋਂ ਬਰੀ ਕਰ ਦਿੱਤਾ ਹੈ। ਲਾਰੈਂਸ ਬਿਸ਼ਨੋਈ ਤੇ ਸੈਂਕੜੇ ਮਾਮਲੇ ਦਰਜ ਨੇ। ਹੁਣ ਉਹ ਗੁਜਰਾਤ ਦੀ ਸਬਰਮਤੀ ਜੇਲ੍ਹ ਦੇ ਵਿੱਚ ਬੰਦ ਹੈ। ਹਾਲਾਂਕਿ ਇਸ ਦੇ ਨਾਲ ਲਾਰੈਂਸ ਬਿਸ਼ਨੋਈ ਦੀਆਂ ਮੁਸ਼ਕਲਾਵਾਂ ਘੱਟ ਨਹੀਂ ਹੁੰਦੀਆਂ, ਕਿਉਂਕਿ ਸੈਂਕੜੇ ਮਾਮਲੇ ਉਸ ਤੇ ਦਰਜ ਨੇ। Bureau report, T V twenty four.